ਹਾਂਜੀ। ਅੰਬਰੀਕ ਕੋ ਦਿਓ ਅਭੈ ਪਦ, ਰਾਜ ਵਿਭੀਖਣ ਅਧਿਕ ਕਰਿਓ।
ਅੰਬਰੀਕ ਕੋ ਦਿਓ ਅਭੈ ਪਦ।
ਹਾਂਜੀ।
ਅੰਬਰੀਕ ਇੱਕ ਪਹਿਲਾਂ ਹੋਇਆ ਭਗਤ ਹੋਏ ਨੇ, ਇਹਨਾਂ ਦੇ ਨਾਂ ਨੇ, ਜਿਵੇਂ ਆਪਣੇ ਧੰਨੇ ਦਾ ਨਾਂ ਆਉਂਦਾ ਜਾਂ ਕਬੀਰ ਦਾ ਨਾਂ ਆਉਂਦਾ,
ਅੱਛਾ ਜੀ। ਹੂੰ ਹੂੰ।
ਉਹਨੂੰ ਅਭੈ ਪਦ ਦਿੱਤਾ ਤਾਂ ਕਿ ਪਹਿਲਾਂ ਐਸੇ ਮਿਸਾਲਾਂ ਹੈ ਸਾਡੇ ਕੋਲ ਹੋਏ ਹੋਏ ਨੇ, ਕੋਈ ਸੱਚ ਹੈ ਕੋਈ ਗੱਲ ਝੂਠ ਥੋੜੀ ਹੈ।
ਠੀਕ ਹੈ ਜੀ। ਹਾਂ। ਹੂੰ। ਠੀਕ ਹੈ। ਇਹਦੇ ਬਾਰੇ ਇੱਥੇ ਲਿਖਿਆ ਹੋਇਆ ਜੀ, ਅੰਬਰੀਕ ਸੂਰਜ ਬੰਸੀ ਇੱਕ ਰਾਜਾ ਪ੍ਰਭੂ ਦਾ ਭਗਤ ਸੀ।
ਅੰਬਰੀਕ ਕੋ ਦਿਓ ਅਭੈ ਪਦ।
ਦੁਰਵਾਸਾ ਰਿਸ਼ੀ ਇੱਕ ਵਾਰ ਇਸ ਦੇ ਪਾਸ ਆਇਆ, ਤਦੋਂ ਰਾਜੇ ਨੇ ਵਰਤ ਰੱਖਿਆ ਹੋਇਆ ਸੀ। ਰਿਸ਼ੀ ਦੀ ਸੇਵਾ ਚੰਗੀ ਤਰ੍ਹਾਂ ਨਾ ਕਰ ਸਕਿਆ। ਦੁਰਵਾਸਾ ਸ਼ਰਾਪ ਦੇਣ ਲੱਗਾ। ਵਿਸ਼ਨੂੰ ਨੇ ਆਪਣੇ ਭਗਤ ਦੀ ਰੱਖਿਆ ਲਈ ਆਪਣਾ ਸੁਦਰਸ਼ਨ ਚੱਕਰ ਛੱਡਿਆ। ਰਿਸ਼ੀ ਜਾਨ ਬਚਾਉਣ ਲਈ ਨੱਠਾ, ਪਰ ਕੋਈ ਉਸ ਦੀ ਸਹਾਇਤਾ ਨਾ ਕਰ ਸਕਿਆ। ਆਖਿਰ ਅੰਬਰੀਕ ਨੇ ਹੀ ਬਚਾਇਆ। ਇਸ ਤਰ੍ਹਾਂ ਦੀ ਕੋਈ ਕਹਾਣੀ ਦਾ।
ਚਲੋ ਇਹ ਤਾਂ ਇਹ ਇਹਨਾਂ ਦੀਆਂ ਕਹਾਣੀਆਂ ਦੇ ਵਿੱਚ ਜੋੜ ਲੈਂਦੇ ਨੇ, ਧੰਨੇ ਨੂੰ ਨਹੀਂ ਕਹਿ ਪੱਥਰ ਚੋਂ ਪਾ ਲਿਆ, ਇਹ ਛੱਡੋ ਇਹਨਾਂ ਦੀਆਂ ਗੱਲਾਂ।
ਠੀਕ ਹੈ ਜੀ।
ਕਿਵੇਂ ਹੋਇਆ ਕਿਵੇਂ ਨਾ ਹੋਇਆ ਆਪਾਂ ਨੇ ਤੇ ਕੀ ਲੈਣਾ।
ਪਰ ਉਹਨੂੰ ਅਭੈ ਪਦ ਦੇ ਦਿੱਤਾ ਜੀ।
ਅਮਰੀਕ ਭਗਤ ਹੋਏ, ਅਮਰੀਕ ਭਗਤ ਹੋਇਆ ਇਹੋ ਜਿਹਾ ਹੀ ਹੋਇਆ ਜਿਵੇਂ ਇਹ ਹੋਏ ਨੇ।
ਠੀਕ ਹੈ ਜੀ।
ਇਹਨਾਂ ਦਾ ਸਾਰਿਆਂ ਨਾਲ ਜੋੜੀਆਂ ਹੋਈਆਂ ਨੇ ਕਹਾਣੀਆਂ, ਨੂੰ ਜ਼ਰੂਰ ਲੈ ਕੇ ਆਉਣਾ ਇਹਨਾਂ ਦੇ ਵਿੱਚ।
ਠੀਕ ਹੈ ਜੀ। ਉਹ ਫਿਰ ਦੁਰਵਾਸਾ ਦਾ ਤਾਂ ਕੰਮ ਹੀ ਉਹ ਰਿਸ਼ੀ ਕਾਹਦਾ, ਉਹਨੂੰ ਤਾਂ ਗੁੱਸਾ ਹੀ ਬਹੁਤ ਚੜ੍ਹਦਾ।
ਹੋਇਆ ਓਏ ਸਭ ਕੁਝ ਮਾਫ ਹੈ ਇਹਨਾਂ ਨੂੰ।
ਅੱਛਾ ਜੀ।
ਹਾਂ,
ਠੀਕ ਹੈ ਜੀ। ਰਾਜ ਰਾਜ ਵਿਭੀਖਣ ਅਧਿਕ ਕਰਿਓ।
ਵਿਭੀਖਣ ਨੇ ਰਾਜ ਥੋੜਾ ਕੀਤਾ ਰਾਵਣ ਮਾਰ ਕੇ।
ਅੱਛਾ ਜੀ। ਤੇ ਆਪਣਾ ਆਪਣਾ ਵਿਭੀਖਣ ਹੈਗਾ ਜੀ ਚਿੱਤ।
ਹਾਂ, ਵਿਭੀਖਣ ਆ ਰਾਵਣ ਦਾ ਭਾਈ ਸੀ ਜਿਹੜਾ ਵੀ ਹੁਣ ਤੇ ਰਾਜ ਉਹ ਕਰਦਾ ਹੀ ਹੈ, ਉਹ ਇਹ ਕਹਿ ਰਹੇ
ਠੀਕ ਹੈ ਜੀ, ਵੱਡਾ ਭਾਈ। ਉਹ ਸਿੱਧ ਗੋਸ਼ਟ ਵੀ ਆਉਂਦਾ ਨਾ ਇਹ ਰਾਜ ਵਿਭੀਖਣ ਵਾਲਾ ਹੀ।
ਆਹੋ, ਉਹ ਆਪਣਾ ਤਾਂ ਠੀਕ ਹੈ, ਆਪਾਂ ਨੇ ਕਿਹਾ, ਉਹ ਵੀ ਕਹਿ ਰਿਹਾ, ਇਹਨਾਂ ਨੂੰ ਵੀ ਕਹਿਤਾ ਵੀ ਭਵਿੱਖਣ ਜੇ ਤੁਹਾਡੇ ਵਾਲਾ ਵੀ ਮੰਨ ਲਈਏ ਤਾਂ ਹੁਣ ਤੇ ਰਾਜ ਕਰਦਾ ਹੀ ਆ ਉਹ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਨਾ ਇੱਥੇ ਲੰਕਾ ਨਾਮ ਕਿਤੇ ਭਵਿੱਖਣ ਨਾ ਕੋਈ ਰਾਜ ਇੱਥੇ ਹੈ, ਕੋਈ ਭਵਿੱਖ ਇੱਥੇ
ਠੀਕ ਹੈ ਜੀ।
ਉਹ ਤਾਂ ਇੱਥੇ ਦੀ ਲੰਕਾ, ਉਰੇ ਦਾ ਹੀ ਰਾਜ ਹੁੰਦਾ, ਇੱਥੇ ਰਾਜ ਕਿੱਥੇ ਭਵਿੱਖਣ ਇੱਥੇ ਕਰਦਾ ਰਾਜ।
ਹਾਂਜੀ। ਇਹ ਇਹੀ ਕਹਾਣੀ ਸੁਣ ਕੇ ਇੱਕ ਪਹਿਲਾਂ ਇੱਕ ਇੱਥੇ ਕੁਲ ਕੁਲਵੀਰ ਸਿੰਘ ਕੌੜਾ ਹੋਇਆ, ਉਹ ਕਹਿੰਦਾ ਮੈਂ ਸ਼੍ਰੀਲੰਕਾ ਚਲੇ ਗਿਆ
ਹਾਂ,
ਤੇ ਮੈਂ ਪੁੱਛਿਆ ਭਾਈ ਸੋਨੇ ਦੀ ਲੰਕਾ ਕਿੱਥੇ? ਉਹ ਕਹਿੰਦਾ ਅਸੀਂ ਤਾਂ ਭੁੱਖੇ ਮਰਦੇ ਹਾਂ, ਖਾਣ ਨੂੰ ਰੋਟੀ ਨਹੀਂ ਮਿਲਦੀ, ਤੂੰ ਕਿਹੜੀ ਸੋਨੇ ਦੀ ਲੰਕਾ ਲੱਭਦਾ ਉਰੇ?
ਉਹ ਕਾਹਨੂੰ ਹੈ ਲੰਕਾ ਹੋਈ, ਉਹ ਤਾਂ ਉਹ ਤਾਂ ਲੰਕਾ ਇਹਨਾਂ ਨੇ ਰਣਵੀਰ ਹੁੰਦਾ ਸੀ ਪਹਿਲਾਂ,
ਅੱਛਾ ਜੀ।
ਇਹ ਉਰਦੂ ਦਾ ਅਖਬਾਰ ਸੀਗਾ ਪਹਿਲਾਂ ਹੁੰਦਾ, ਮੇਰਾ ਖਿਆਲ ਇਹਦਾ ਨਾਮ ਸ਼ਾਇਦ ਮਿਲਾਪ ਸੀ।
ਅੱਛਾ ਜੀ, ਹੁਣ ਵੀ ਹੈਗਾ ਉਹ ਤਾਂ। ਹੂੰ।
ਉਹ ਉਹਦੇ ਵਿੱਚ ਲੇਖ ਆਉਂਦਾ ਹੁੰਦਾ ਸੀ, ਇੱਕ ਸਾਲ ਤੇ ਵੀ ਜ਼ਿਆਦਾ ਦੇਰ ਆਉਂਦੀ ਰਹੀ, ਮੈਂ ਉਦੋਂ ਪੜ੍ਹਦਾ ਹੁੰਦਾ ਸੀ।
ਅੱਛਾ ਜੀ।
ਉਹ ਤਾਂ ਲੰਕਾ ਲੰਕਾ ਆ ਲੰਕਾ ਦਾ ਉਹ ਹੈ ਉਹ ਨਹੀਂ ਸੀ ਪੁਰਾਣੇ ਜ਼ਮਾਨੇ 'ਚ, ਤਾਂ ਬਾਰਾਂ ਹਜ਼ਾਰ ਪਹਿਲਾਂ ਸਮੁੰਦਰ ਦੇ ਵਿੱਚ ਡੁੱਬੀ ਹੋਈ ਸੀ।
ਅੱਛਾ ਜੀ।
ਆਹ ਆਪਣਾ ਇਲਾਕਾ ਸਾਰਾ ਜਿਹੜਾ ਸਾਡਾ ਦੱਖਣ ਦੀ ਆ ਪਠਾਰ ਹੈ, ਸਾਰਾ ਡੁੱਬਿਆ ਹੋਇਆ ਸੀ ਇਲਾਕਾ ਹੈ।
ਹੂੰ ਹੂੰ।
ਉਹ ਤਾਂ ਗਵਾਲੀਅਰ ਦੇ ਲਾਗੇ ਜਾ ਕੇ ਦੱਸਦਾ ਸੀ ਵੀ ਗਵਾਲੀਅਰ ਦੇ ਲਾਗੇ ਜਾ ਕੇ ਹੋਣੀ ਚਾਹੀਦੀ ਹੈ ਲੰਕਾ, ਉਹ ਕੋਈ ਟਾਪੂ ਵੇਲੇ
ਅੱਛਾ ਜੀ। ਜੱਦੀ ਇਹ ਗੱਲ ਕਰਦੇ ਆ ਵੀ ਇਹ ਇਹ ਤ੍ਰੇਤੇ ਦੀ ਗੱਲ ਹੈ ਜੀ।
ਜਦੋਂ ਵੀ ਹੈ ਉਹਦਾ ਜਾਣੀ ਇਹ ਸੀ। ਇਸ ਕਰਕੇ ਉਹਦੇ ਲਿਖਣ ਤੇ ਇਹਨਾਂ ਨੇ ਜਿਹੜੀ ਆਹ ਰਮਾਇਣ
ਐਸਟੀਮੇਟ। ਹਾਂਜੀ।
ਇਹਨੂੰ ਮਾਨਸਿਕ ਚਰਿੱਤਰ ਲਿਖ ਦਿੱਤਾ।
ਅੱਛਾ ਜੀ।
Gurbani ਚਰਿੱਤਰ ਕਹਿ ਕੇ ਇਹਨੂੰ ਰੇਡੀਓ ਤੋਂ ਪ੍ਰਸਾਰਿਤ ਕਰਦੇ ਨੇ, ਸੱਚ ਦਾ ਉਹਨੂੰ ਕਹਿੰਦੇ ਨਹੀਂ ਵੀ ਸੱਚ ਹੈ।
ਹਾਂ, ਠੀਕ ਹੈ ਜੀ।
ਮਤਲਬ ਸਰਕਾਰ ਨੇ ਤਾਂ ਉਹਨੂੰ ਸੱਚ ਨਹੀਂ ਮੰਨਿਆ ਹੋਇਆ, ਮਾਨਸ ਚਰਿੱਤਰ ਹੈ ਵੀ ਉਹਨੇ ਕਬੀਰ ਇੱਕ ਮਾਨਸ ਦਾ ਆਦਮੀ ਦੇ ਡਿਫਰੈਂਟ ਚਰਿੱਤਰ ਆਦਮੀ ਦੇ ਉਹਦੇ ਚ ਭਰਤ ਦਾ ਚਰਿੱਤਰ ਕਿਹਾ ਜਾਏ, ਰਾਮਚੰਦਰ ਦਾ ਕਿਹਾ ਜਾਏ, ਰਾਵਣ ਦਾ ਕਿਹਾ ਜਾਏ,
ਠੀਕ ਹੈ ਜੀ। ਹਾਂ, ਨਾਲੇ ਜਿਹੜੀ ਉਹ ਥੱਲੇ ਸ਼੍ਰੀਲੰਕਾ ਕੋਲੇ ਕਹਿੰਦੇ ਆ ਪੁਲ ਬਣਾਇਆ ਸੀ, ਉਹ ਜੂਲੋਜੀ ਵਾਲੇ ਨੇ ਪ੍ਰੂਵ ਕਰਤਾ ਵੀ ਇੱਥੇ ਕਦੇ ਕੋਈ ਇਹੋ ਜਿਹੀ ਚੀਜ਼ ਸੀਗੀ ਹੋਈ ਨਹੀਂ।
ਕਿਹਾ ਉਹ ਸ਼੍ਰੀ ਲੰਕਾ ਹੈ, ਲੰਕਾ ਹੈ,
ਹੂੰ ਹਾਂ, ਠੀਕ ਹੈ ਜੀ।
ਲੰਕਾ ਹੈ।
ਨੌ ਨਿਧੀ ਠਾਕੁਰ ਪਾ ਦਈ ਸੁਦਾਮੈ ਧਰੂ ਅਟਲ ਅਜਹੂ ਨ ਟਰਿਓ।
ਸ਼੍ਰੀ ਨੌ ਨਿਧੀ ਨਵਾਂ ਖਜ਼ਾਨਾ, ਨਿਧੀ ਇੱਕ ਵਚਨ, ਨਿਧੀ ਇੱਕ ਵਚਨ ਹੈ।
ਹਾਂ ਹਾਂ ਹਾਂ। ਹਾਂਜੀ
ਨੌ ਨਿਧੀਆਂ ਕਿਵੇਂ ਬਣ ਜੂ ਇਹਦਾ ਅਰਥ?
ਹਾਂਜੀ ਹਾਂਜੀ
ਇਹ ਤੇ ਨੌ ਨਿਧੀਆਂ ਕਰਦਾ ਹੋਊਗਾ
ਹਾਂਜੀ, ਇਹ ਤਾਂ ਹਮੇਸ਼ਾ ਨੌ ਨਿਧੀਆਂ ਹੀ ਕਰਦੇ ਆ।
ਉਹ ਭਾਈ। ਇੱਕ ਵਚਨ ਉਹਦੀ ਇੱਥੇ ਹੁਣ ਕਿੱਥੇ ਗਈ ਉਹ ਜਿਹੜੀ ਕਹਿੰਦਾ ਹੈ ਵਿਆਕਰਨ,
ਹਾਂਜੀ।
ਵਿਆਕਰਨ ਦੇ ਅਰਥ ਕਿਉਂ ਨਹੀਂ ਕੀਤੇ ਫਿਰ ਉਹਨੇ?
ਹੂੰ ਹੂੰ।
ਵਿਆਕਰਨ ਦਾ ਕੋਈ ਇੱਕ ਵਚਨ ਇਸ ਲਈ ਲਿਖਿਆ ਤੇ
ਹਾਂਜੀ, ਹਾਂ, ਇਸਤਰੀ ਲਿੰਗ ਹੈ ਬਸ।
ਨਿਧੀਆਂ ਕਿਵੇਂ ਕਰਤਾ ਉਹਨੇ ਅਰਥ?
ਬਾਹਰ ਹਰੇਕ ਜਗ੍ਹਾ ਨਿਧੀਆਂ ਹੀ ਕਰਦੇ ਆ ਜੀ।
ਵਿਆਕਰਨ ਤੇ ਚੱਲਿਆ, ਵਿਆਕਰਨ ਤੇ ਚੱਲ ਕੇ ਤਾਂ ਅਰਥ ਹੁੰਦਾ ਇੱਕ ਵਚਨ ਠੀਕ ਇਹਦਾ,
ਹਾਂਜੀ।
ਕਿਉਂਕਿ ਉਹਨੇ ਬਾਹਮਣ ਦਾ ਪੁੱਠ ਪੂਰਨੀ ਸੀ, ਇਸ ਕਰੇ ਨੋਂਦਨੀ ਕਰ ਗਿਆ ਅਰਥ ਵਿਆਕਰਨ ਛੱਡ।
ਠੀਕ ਹੈ ਜੀ। ਹੂੰ ਹੂੰ।
ਫਿਰ ਝੂਠ ਬੋਲੀ ਜਾਂਦੇ ਨੇ ਹੁਣ ਇਹ। ਉਹ ਜੀ ਵਿਆਕਰਨ ਦੇ ਅਧੀਨ ਅਰਥ ਕੀਤੇ ਨੇ ਉਹਨੇ, ਕਿੱਥੇ ਕੀਤੇ ਨੇ?
ਹਾਂਜੀ।
ਪੰਡਤ ਦੀ ਨਕਲ ਕੀਤੀ ਹੈ, ਵਿਆਕਰਨ ਛੱਡਤੀ।
ਠੀਕ ਹੈ ਜੀ।
ਜੇ ਵਿਆਕਰਨ ਤੇ ਰਹਿੰਦਾ ਅਰਥ ਠੀਕ ਹੋ ਜਾਂਦੇ।
ਹੂੰ ਹੂੰ।
ਮੈਂ ਵਿਆਕਰਨ ਦੇ ਅਨੁਸਾਰ ਅਰਥ ਕੀਤੇ ਨੇ, ਮੇਰੇ ਠੀਕ ਹੋ ਗਏ।
ਠੀਕ ਹੈ ਜੀ।
ਉਹਨੇ ਵਿਆਕਰਨ ਛੱਡਤੀ, ਅਰਥ ਗਲਤ ਕਰਤੇ।
ਹੂੰ ਹੂੰ।
ਵਿਆਕਰਨ ਦਾ ਫਿਰ ਲੈ ਕੇ ਚੱਲਿਆ ਨਹੀਂ ਉਹ।
ਨਹੀਂ, ਬਹੁਤ ਜਗ੍ਹਾ ਨਹੀਂ ਚੱਲਿਆ ਜੀ।
ਇਹ ਗੱਲ ਉਹਨੇ ਤਾਂ ਮੋਹਰ ਲਾਉਣੀ ਸੀ ਉਹਦੇ ਝੂਠ ਤੇ, ਸ਼ਰਾਰਤ ਸੀ ਸਾਰੀ ਇਹ।
ਹੂੰ ਹੂੰ। ਠੀਕ ਹੈ ਜੀ।
ਹੁਣ ਲੱਭੀ ਆ ਗੱਲ, ਉਹਦਾ ਮੋਹਰ ਲਾਉਣੀ ਸੀ।
ਹਾਂਜੀ।
ਇਹ ਸਾਰੇ ਬੰਦੇ ਸਨਾਤਨੀ ਨੇ,
ਠੀਕ ਹੈ ਜੀ। ਕਿਉਂਕਿ
ਸਨਾਤਨੀ ਨੇ ਟੀਕੇ ਤੇ ਮੋਹਰ ਲਵਾਤੀ ਸੀ।
ਇਹ ਦੋ ਸੌ ਉੱਨੀ ਵਾਰ ਆਉਂਦਾ,
ਹੁਣ ਉਹ ਸਨਾਤਨੀ ਉਹਦੇ, ਉਹ ਸਨਾਤਨੀ ਉਹਦੇ ਹੁਣ ਹੋਏ ਉਹਦੇ ਝੰਡਾ ਵਰਦਾਰ ਥੱਲੇ ਡਿੱਗਣ।
ਦੋ ਸੌ ਉੱਨੀ ਵਾਰ ਆਉਂਦਾ ਜੀ ਇਹ ਬਾਣੀ ਵਿੱਚ, ਦੋ ਸੌ ਉੱਨੀ ਵਾਰ ਆਉਂਦਾ ਇਹ ਅੱਖਰ।
ਹਾਂ
ਤੇ ਮੈਨੂੰ ਲੱਗਦਾ ਹਰੇਕ ਜਗ੍ਹਾ ਨਿਧੀ ਦਾ ਮਤਲਬ ਉਹੀ ਨੌ ਨਿਧੀਆਂ ਹੀ ਕੀਤਾ ਹੋਏਗਾ, ਪਲੂਰਲ ਹੀ ਕੀਤਾ ਹੋਇਆ।
ਹਾਂ ਹਾਂ
ਠੀਕ ਹੈ ਜੀ।
ਹਰ ਜਗ੍ਹਾ
ਠੀਕ ਹੈ ਜੀ। ਨੌ ਨਿਧੀ ਠਾਕੁਰ ਦਈ ਸੁਦਾਮੈ। ਠਾਕੁਰ ਕੌਣ ਹੈ ਜੀ?
ਹਮੇਸ਼ਾ ਨੇ ਦਿੱਤੀ ਔਰ ਕੌਣ ਠਾਕੁਰ
ਅੱਛਾ ਜੀ। ਸੁਦਾਮਾ ਕੌਣ ਹੈ ਜੀ ਇੱਥੇ?
ਤੋਂ। ਉਹ ਦੇਖੋ ਜਦੋਂ ਬੋਲਦਾ ਨਾ ਭਗਤ ਇੱਕ ਉਹਦੇ ਕਿਤੇ ਹੋ ਕੇ,
ਹਾਂਜੀ। ਅੱਛਾ ਜੀ। ਫਿਰ ਉਹਦਾ ਪਰਮੇਸ਼ਰ ਹੈ।
ਉਹਦਾ ਠਾਕੁਰ ਦਾ ਪਰਮੇਸ਼ਰ ਹੈ।
ਠੀਕ ਹੈ ਜੀ।
ਜਦ ਇਕੱਲਾ ਮਨਬੁੱਧੀ ਬੋਲਦੇ ਨੇ ਫਿਰ ਠਾਕੁਰ ਚਿੱਤ ਹੈ।
ਠੀਕ ਹੈ ਜੀ।
ਜਿਵੇਂ ਬੱਚਾ ਬੋਲਦਾ ਉਹ ਕਹਿੰਦਾ ਮੇਰਾ ਇਹ ਡੈਡੀ ਹੈ।
ਹਾਂਜੀ।
ਜੇ ਉਹਦਾ ਡੈਡੀ ਬੋਲਦਾ ਆਪਣੇ ਡੈਡੀ ਵਾਸਤੇ, ਫਿਰ ਉਹ ਵੀ ਡੈਡੀ ਉਹ ਕਹੂ,
ਹਾਂਜੀ।
ਪਰ ਉਹ ਬੱਚੇ ਦਾ ਡੈਡੀ ਨਹੀਂ ਹੈ।
ਹੂੰ ਹੂੰ।
ਡੈਡੀ ਤਾਂ ਡੈਡੀ ਉਹ ਰਹੂਗਾ,
ਠੀਕ ਹੈ ਜੀ।
ਉਹਦਾ ਵੀ ਗਾਹਾਂ ਵਾਲੇ ਦਾ ਵੀ ਡੈਡੀ ਉਹ ਰਹੂਗਾ।
ਹੂੰ ਹੂੰ।
ਸਵਾਲ ਹੈ ਬੋਲਦਾ ਕੌਣ? ਠਾਕੁਰ ਤਾਂ ਠਾਕੁਰ ਹੀ ਰਹੂਗਾ,
ਹਾਂਜੀ।
ਠਾਕੁਰ ਤਾਂ ਡੈਡੀ ਹੈ।
ਹੂੰ ਹੂੰ।
ਐ ਵੀ ਇਹਦੇ ਚ ਅੱਖਰਾਂ ਦੇ ਲਫ਼ਜ਼ਾਂ ਦੇ ਅਰਥ ਹੈਗੇ
ਐ ਭੇਦ ਹੋ ਜਾਂਦੇ। ਠੀਕ ਹੈ ਜੀ। ਹੂੰ ਹੂੰ।
ਹੈਂ,
ਠੀਕ ਹੈ ਜੀ।
ਪਲੇਸ ਵੈਲਿਊ।
ਠੀਕ ਹੈ ਜੀ। ਹਾਂ, ਪਲੇਸ ਵੈਲਿਊ ਹੈ ਜੀ, ਕਿਉਂਕਿ ਉਹ ਤਾਂ ਭਗਤ ਦਾ ਪੂਰਾ, ਅਸੀਂ ਅਧੂਰੇ ਹਾਂ, ਸਾਡਾ ਠਾਕੁਰ ਹੈਗਾ ਚਿੱਤ।
ਹਾਂ ਬਸ ਆਹ ਗੱਲ ਹੈ।
ਠੀਕ ਹੈ ਜੀ। ਨੌ ਨਿਧੀ ਠਾਕੁਰ ਦਈ ਸੁਦਾਮਾ। ਹੁਣ ਸੁਦਾਮਾ ਕੌਣ ਹੈ ਜੀ?
ਜਿਹਦੇ ਕੋਲ ਨਾਮ ਤਾਂ ਨਹੀਂ ਸੀ,
ਅੱਛਾ ਜੀ।
ਜਿਵੇਂ ਤੁਸੀਂ ਥੋੜ੍ਹੇ ਥੋੜੇ,
ਠੀਕ ਹੈ ਜੀ।
ਜਿਹਦੇ ਕੋਲ ਨਾਮ, ਜਿਹੜਾ ਜਿਹੜਾ ਸੱਚ ਦਾ ਗਿਆਨ ਲੈਂਦਾ ਸੁਦਾਮਾ ਹੁੰਦਾ।
ਠੀਕ ਹੈ ਜੀ।
ਜਿਹੜਾ ਗਿਆਨ ਨਾਲ ਜਾਣਾ ਨਾ ਆਪਣੇ
ਹੂੰ ਹੂੰ।
ਨਾਮ ਧਨ,
ਠੀਕ ਹੈ ਜੀ। ਉਹ ਨਾਮ ਸੁਦਾਮਾ ਹੋ ਗਿਆ ਜੀ।
ਉਹ ਸੁਦਾਮਾ
ਹੂੰ ਹੂੰ। ਤੇ
ਨਾਮ ਧਨ ਵਾਲਾ।
ਠੀਕ ਹੈ ਜੀ। ਧਰੂ ਅਟਲ ਅਜਹੂ ਨਾ ਟਰਿਓ।
ਉਹਨੇ ਵੀ ਕੀ ਦੇਤੀ ਸੌਰ, ਉਹਨੇ ਉਹਨੂੰ ਸਾਰਾ ਖਜ਼ਾਨਾ ਹੀ ਖੋਲਤਾ।
ਅੱਛਾ ਜੀ।
ਨਾਮੇ ਦੇਤਾ, ਨੌ ਨਿਧੀ ਨਾਮ ਦੇਤਾ, ਨੌ ਨਿਧੀ ਅੰਮ੍ਰਿਤ ਪ੍ਰਭੂ ਕਾ ਨਾਮ ਨਾਮੇ ਦੇਤਾ, ਸਾਰਾ ਖਜ਼ਾਨੇ ਦਾ ਮਾਲਕ ਬਣਾਤਾ।
ਨਾਮ ਪਦਾਰਥ ਦੇਤਾ ਜੀ।
ਜਦੋਂ ਨਾਮ ਪਦਾ ਜਾਂ ਬੁਲਾਇਆ ਬੋਲਦਾ ਨਾਮ ਪਦਾਰਥ, ਫੇਰ ਤਾਂ ਥੋੜ ਹੋ ਕੇ ਫਿਰ ਤਾਂ ਗਿਆਨ ਬੇਅਰਥ ਹੋ ਜਾਂਦਾ। ਪਹਿਲਾਂ ਤਾਂ ਉਹਦਾ ਸਮਝਿਆ ਤਾਂ ਥੋੜਾ ਹੀ ਹੁੰਦਾ ਹੈ।
ਅੱਛਾ ਜੀ।
ਜਦੋਂ ਉਹਨੇ ਆਪ ਸਮਝਿਆ ਸੀ, ਜਪਿਆ ਸੀ, ਉਹ ਤਾਂ ਥੋੜਾ ਹੀ ਸੀ।
ਹਾਂ ਹਾਂ।
ਜਦ ਨਾਮ ਮਿਲ ਗਿਆ ਫਿਰ ਤਾਂ ਸਾਰਾ ਖਜ਼ਾਨਾ ਹੀ ਮਿਲ ਗਿਆ।
ਠੀਕ ਹੈ ਜੀ।
ਫਿਰ ਲੇਖਾ ਮੂਲ ਨਾ ਸਮਝਾ।
ਹੂੰ ਹੂੰ। ਠੀਕ ਹੈ ਜੀ। ਧਰੂ ਅਟਲ ਅਜਹੂ ਨਾ ਟਰਿਓ।
ਤੂੰ ਹੁਣ ਤਾਂ ਹੀ ਅਟਲ ਹੈ, ਅਡੋਲ ਹੈ, ਡੋਲਿਆ ਹੀ ਨਹੀਂ।
ਹੂੰ ਹੂੰ। ਹੂੰ ਹੂੰ।
ਰੂਹ ਅਡੋਲ ਹੈ, ਹੁਣ ਤਾਂ ਨਹੀਂ ਡੋਲਿਆ।
ਹੂੰ ਹੂੰ।
ਅਡੋਲ ਹੋ ਗਿਆ ਇੱਕ ਵਾਰ, ਉਹ ਵੀ ਅਡੋਲ ਹੈ।
ਠੀਕ ਹੈ ਜੀ।
ਅਜੇ ਉਹ ਨਾ ਡਰਿਓ
ਹੂੰ ਹੂੰ। ਠੀਕ ਹੈ ਜੀ। ਤੇ ਧਰੂ ਕਿਹਨੂੰ ਕਿਹਾ ਹੋਇਆ? ਚਿੱਤ ਨੂੰ ਕਹਿ ਦਿੱਤਾ ਹੁਣ?
ਸੀ
ਧਰੂ ਕਿਹਦੇ ਵਾਸਤੇ ਕਿਹਾ ਜੀ?
ਮਨ ਵਾਸਤੇ। ਮਨੇ ਡੋਲੂਗਾ ਜਾਂ ਡੋਲੂਗਾ?
ਅੱਛਾ ਅੱਛਾ ਜੀ।
ਹਾਂ,
ਹੂੰ ਹੂੰ। ਠੀਕ ਹੈ ਜੀ। ਭਗਤ ਹੇਤ ਮਾਰਿਓ ਹਰਨਾਖਸ਼, ਨਰਸਿੰਘ ਰੂਪ ਹੋਏ ਦੇਹ ਧਰਿਓ।
ਭਗਤ ਹੇਤ ਮਾਰਿਓ ਹਰਨਾਖਸ਼,
ਹੂੰ ਹੂੰ।
ਭਗਤੀ ਵਾਸਤੇ ਹਰਨਾਖਸ਼ ਨੂੰ ਮਾਰਿਆ, ਮਨ ਨੂੰ ਮਾਰਿਆ।
ਇੱਥੇ ਭਗਤੀ ਨਹੀਂ ਹੈ, ਇੱਥੇ ਭਗਤ ਹੇਤ ਆਇਆ ਹੋਇਆ ਵੀ ਭਗਤ ਹਰਨਾਕਸ਼, ਜਿਵੇਂ ਧਰੂ ਦਾ ਨਾਮ ਹੈ ਨਾ,
ਹਾਂ,
ਅਹ ਧਰੂ ਹੀ ਸੀਗਾ ਹਰਨਾਕਸ਼ ਦਾ ਮੁੰਡਾ ਕੌਣ ਸੀ ਜੀ?
ਭਗਤ ਹੇਤ ਦਾ ਮਤਲਬ ਹੈ ਜਿਹੜਾ ਭਗਤ ਹੈ ਨਾ, ਅੰਦਰਲਾ ਭਗਤ,
ਹਾਂਜੀ ਹਾਂਜੀ ਹਾਂਜੀ।
ਉਹਦੇ ਉਹਦੇ ਹਿੱਤ ਵਾਸਤੇ ਮਨ ਨੂੰ ਮਾਰਿਆ।
ਅੱਛਾ ਜੀ। ਹਰਨਾਕਸ਼ ਹਰੇਕ ਜਗ੍ਹਾ ਮਨ ਦਾ ਹੀ ਪ੍ਰਤੀਕ ਆਉਂਦਾ ਜੀ।
ਇੰਨਾ ਕਸ਼ਾ, ਇੰਨਾ ਇੰਨਾ ਦੂਬਰਾ
ਜਦੋਂ ਆਪਾਂ ਕਹਿੰਦੇ ਆ ਹਰ ਜੁਗ ਜੁਗ ਭਗਤ ਉਪਾਇਆ, ਉੱਥੇ ਵੀ ਇਹੀ ਅਰਥ ਬਣਦੇ ਆ।
ਕੀ? ਹਾਂ ਹਾਂ ਇਹ
ਹਰਨਾਕਸ਼ ਦੁਸ਼ਟ ਹਰ ਮਾਰਿਆ, ਕਿਉਂਕਿ ਹਰ ਨੇ ਮਾਰਿਆ, ਗਿਆਨ ਨੇ ਮਾਰਿਆ।
ਹਾਂ ਹਾਂ ਦੁਸ਼ਟ ਨਾਗ ਦੁਸ਼ਟ ਹੈ,
ਹਾਂ ਹਾਂਜੀ, ਮਨ।
ਹਰ ਨਹੀਂ ਮਾਰਨਾ ਉਹਨੂੰ, ਹਰ ਦਾ ਹੀ ਮਨ ਹੈ, ਉਹਨੂੰ ਹੀ ਮਾਰਨਾ।
ਹੂੰ ਹੂੰ। ਹਾਂਜੀ,
ਆਪਣਾ ਹੀ ਮਨ ਦੁਸ਼ਟ ਹੈ, ਉਹਨੂੰ ਮਾਰਨਾ, ਬਸ ਸਮਝਾਉਣਾ।
ਠੀਕ ਹੈ ਜੀ। ਨਰਸਿੰਘ ਰੂਪ ਹੋਏ ਦੇਹ ਧਰਿਓ, ਇਹਦਾ ਮਤਲਬ ਕੀ ਹੈ ਜੀ?
ਨਰ ਜਦ ਭੈ ਪਾਦਾ ਨਰਸਿੰਘ ਹੋ ਗਿਆ। ਨਾਰਾ ਸ਼ੇਰ ਦੀ ਆਵਾਜ਼ ਬੋਲਦਾ,
ਅੱਛਾ ਜੀ।
ਗਰਜਨ ਸ਼ੇਰ ਵਾਲੀ ਹੈ ਆਦਮੀ।
ਅੱਛਾ ਜੀ। ਪਰ ਇਹਨਾਂ ਨੇ ਤਾਂ ਉਹ ਬਣਾਇਆ ਹੋਇਆ ਜਿਹੜਾ ਨਰਸਿੰਘ ਹੈ ਵੀ ਉਹਦਾ ਫੇਸ ਇਹੋ ਜਿਹਾ, ਜਿਹਨੂੰ ਕਹਿੰਦਾ ਜੀ ਅੱਜ ਨਾ ਸਵੇਰੇ ਨਾ ਮਰਾਂ, ਸ਼ਾਮ ਨਾ ਮਰਾਂ।
ਉਹ ਇਹ ਤਾਂ ਬਣਾਉਣ ਗਈ, ਉਹ ਸਿੰਘ ਬੁੱਕੇ
ਹੂੰ ਹੂੰ।
ਮਨਮੁਖ ਬੁੱਕ ਨਾ ਜਾਣਦਾ, ਗੁਰਮੁਖ ਹੈ ਸਿੰਘ ਸਿੰਘ
ਹਾਂ ਹਾਂ। ਅੱਛਾ ਜੀ।
ਐਡੀ ਸ਼ੇਰ ਦੀ ਸਵਾਰੀ ਹੈ ਨਾ, ਜਿਹੜਾ ਵਿਵੇਕ ਹੈ ਨਾ ਵਿਵੇਕ,
ਹੂੰ ਹੂੰ।
ਉਹਨੂੰ ਸ਼ੇਰ ਕਹਿੰਦੇ ਨੇ।
ਠੀਕ ਹੈ ਜੀ।
ਐ ਕਬੀਰ ਮੈਂ ਐਸੋ ਗੁਰ ਪਾਇਓ ਜਾ ਕਾ ਨੋ ਵਿਵੇਕੋ।
ਹੂੰ ਹੂੰ।
ਜਿਹਦੇ ਕੋਲ ਵਿਵੇਕ ਹੈ, Gurmat ਦਾ ਗਿਆਨ ਪੂਰਾ, ਉਹ ਉਹ ਨਿਰਭੈ ਹੋ ਕੇ ਬੋਲਦਾ,
ਠੀਕ ਹੈ ਜੀ।
ਉਹ ਹੀ ਸ਼ੇਰ ਹੈ। ਕਿਉਂਕਿ ਇਹ ਜਿਹੜਾ ਧਰਮ ਹੈ ਇਹਦੇ ਵਿੱਚ ਨਿਰਭੈ ਹੋ ਦੁੱਖ ਹੈ
ਠੀਕ ਹੈ ਜੀ।
ਕਿ ਜੇ ਕਿਸੇ ਨੂੰ ਸਵਾਲ ਕਰਤਾ, ਧਰਮ ਤਾਂ ਲੋਕ ਡਰਦੇ ਡਰਦੇ ਬੋਲਦੇ ਨੇ, ਜਵਾਬੇ ਕੋਈ ਹੈ ਨਹੀਂ।
ਹੂੰ ਹੂੰ। ਹਾਂਜੀ। ਠੀਕ ਹੈ ਜੀ।
ਪਰ ਜਿਹਦੇ ਕੋਲ ਸਾਰੇ ਜਵਾਬ ਨੇ ਉਹ ਨਿਰਭੈ ਹੋ ਕੇ ਬੋਲ ਸਕਦਾ।
ਠੀਕ ਹੈ ਜੀ।
Gurbani ਕੋ ਕੋਈ ਐਸਾ ਹੈ ਹੀ ਨਹੀਂ ਹੈ ਜਿਹੜਾ ਜਵਾਬ ਨਾ ਹੋਵੇ। ਇਸ ਕਰਕੇ ਜਿਹੜੇ ਭਗਤ ਨੇ ਨਿਰਭੈ ਹੋ ਕੇ ਬੋਲੇ ਨੇ।
ਠੀਕ ਹੈ ਜੀ। ਨਾਮਾ ਕਹੇ।
ਵਿਦਵਾਨ ਨਿਰਭੈ ਹੋ ਕੇ ਨਹੀਂ ਬੋਲ ਸਕਦਾ, ਵਿਦਵਾਨ ਨਿਰਭੈ ਹੋ ਕੇ ਨਹੀਂ ਬੋਲ ਸਕਦਾ ਕਦੇ ਵੀ। ਗੁਰਮੁਖ ਨਿਰਭੈ ਹੋ ਕੇ ਬੋਲੂਗਾ।
ਠੀਕ ਹੈ ਜੀ। ਹਾਂਜੀ। ਨਾਮਾ ਕਹੈ ਭਗਤੀ।
ਵਿਦਵਾਨ ਦਾਅਵਾ ਕਰ ਸਕਦਾ ਹੈ, ਵਿਦਵਾਨ ਦਾਅਵਾ ਤਾਂ ਕਰ ਸਕਦਾ ਹੈ, ਗੁਰਮੁਖ ਦਾਅਵਾ ਨਹੀਂ ਕਰਦਾ।
ਅੱਛਾ ਜੀ।
ਵਿਦਵਾਨ ਦਾਅਵੇ ਕਰਦੇ ਨੇ, ਗੁਰਮੁਖ ਦਾਅਵਾ ਨਹੀਂ ਕਰਦਾ। ਉਹ ਗੁਰੂ ਬੁਲਾਇਆ ਬੋਲਦਾ,
ਹੂੰ ਹੂੰ। ਠੀਕ ਹੈ ਜੀ।
ਦਾਅਵਾ ਗੁਰਮੁਖ ਨਹੀਂ ਕਰਦਾ, ਪਰ ਭੈ ਤੋਂ ਰਹਿਤ ਹੋ ਕੇ ਬੋਲਦਾ।
ਹੂੰ ਹੂੰ।
ਵਿਦਵਾਨ ਦਾਅਵੇ ਕਰਦੇ ਨੇ, ਪੱਲੇ ਕੁਝ ਨਹੀਂ ਹੁੰਦਾ।
ਠੀਕ ਹੈ ਜੀ।
ਦਾਅਵੇ ਦਾਝਲ ਹੁੰਦਾ ਕਬੀਰ ਕਹਿੰਦਾ।
ਹੂੰ ਹੂੰ।
ਜਦੋਂ ਉਹਨਾਂ ਦਾ ਦਾਅਵਾ ਟੁੱਟਦਾ, ਫਿਰ ਅੰਦਰ ਉਹਨਾਂ ਦੇ ਉਹਨਾਂ ਦੇ ਅੰਦਰ ਪੁੱਛਿਆ ਹੀ ਜਾਣੀ ਫਿਰ
ਠੀਕ ਹੈ ਜੀ।
ਫਿਰ ਅੰਦਰੋਂ ਉਹਨਾਂ ਦੇ ਲਾਟਾਂ ਨਿਕਲਦੀਆਂ, ਚਰਾਟੇ ਛੱਡਦੇ ਨੇ,
ਅੱਛਾ ਜੀ।
ਵਿਆਕੁਲ ਹੋ ਜਾਂਦੇ ਨੇ।
ਠੀਕ ਹੈ ਜੀ। ਨਾਮਾ ਕਹੈ।
ਜਦੋਂ ਉਹਨਾਂ ਦਾ ਹੰਕਾਰ ਟੁੱਟਦਾ, ਬਹੁਤ ਔਖਾ ਹੋ ਜਾਂਦਾ ਉਹਨਾਂ ਨੂੰ,
ਠੀਕ ਹੈ ਜੀ। ਨਾਮਾ ਕਹੈ।
ਲੜਨ ਮਰਨ ਨੂੰ ਤਿਆਰ ਹੋ ਜਾਂਦੇ ਨੇ।
ਹਾਂਜੀ।
ਇਹੀ ਧਰਮ ਦੇ ਵਿੱਚ ਜੰਗਾਂ ਹੁੰਦੀਆਂ ਆਈਆਂ ਨੇ ਇਸੇ ਗੱਲ ਦੀਆਂ।
ਠੀਕ ਹੈ ਜੀ।
ਹਾਂਜੀ,
ਨਾਮਾ ਕਹੈ ਭਗਤੀ ਬਸ ਕੇਸਵ ਅਜਹੂ ਬਲ ਕੇ ਦਵਾਰ ਖਰੋ।
ਨਾਮਾ ਕਹਿੰਦਾ ਕਹਿੰਦਾ ਭਗਤੀ ਦੇ ਬਸ ਹੋਇਆ ਹੋਇਆ
ਹਾਂਜੀ।
ਅਜਾ ਵੀ ਬਲ ਦੇ ਦੁਆਰੇ ਤੇ ਹੀ ਖੜਾ।
ਹਾਂ ਹਾਂ।
ਕੌਣ ਖੜਾ ਹੈ? ਮਨ ਖੜਾ।
ਹੂੰ ਹੂੰ।
ਬਲ ਕੇ ਦੁਆਰ ਖੜਾ, ਇਹਨਾਂ ਨੇ ਬਲ ਰਾਜਾ ਦੁਆਰੇ ਤੇ ਖੜਾਇਆ ਉਹਦੇ।
ਇਹਨਾਂ ਨੇ ਹਾਂਜੀ ਦੇਖਦੇ ਹਾਂ ਇਹੋ ਜਿਹੇ ਅਰਥ ਕੀਤੇ ਹੋਣੇ ਕੁਛ। ਪ੍ਰਭੂ ਨੇ ਆਪਣੇ ਭਗਤ ਪ੍ਰਹਲਾਦ ਦੀ ਖਾਤਰ ਨਰਸਿੰਘ ਦਾ ਰੂਪ ਧਾਰਿਆ ਤੇ ਹਰਨਾਕਸ਼ ਨੂੰ ਮਾਰਿਆ। ਨਾਮਦੇਵ ਆਖਦਾ ਪਰਮਾਤਮਾ ਭਗਤੀ ਦੇ ਅਧੀਨ ਹੈ, ਵੇਖੋ ਅਜੇ ਤੱਕ ਉਹ ਆਪਣੇ ਭਗਤ ਰਾਜਾ ਬਲ ਦੇ ਬੂਹੇ ਅੱਗੇ ਖਲੋਤਾ ਹੈ।
ਵਾਹ ਵਾਹ ਵਾਹ। ਹੋਰ ਫਿਰ ਕੰਮ ਕੌਣ ਕਰਦਾ ਬਾਕੀ?
<laughs> ਇਹਦਾ
ਉਹਦਾ ਬਲ ਨੇ ਕੈਦ ਕਰ ਲਿਆ ਉੱਥੇ।
ਰਾਜਾ ਬਲ ਕਿਹੜਾ ਸੀ ਜੀ?
ਉਹ ਬਲ ਦੇ ਦੁਆਰੇ ਤੇ ਮਨ ਖੜਾ,
ਹਾਂ ਹਾਂ।
ਅਟਲ ਹੋਇਆ ਉਹਦੇ ਦੁਆਰੇ ਤੇ।
ਠੀਕ ਹੈ ਜੀ।
ਆਓ, ਇਹਨਾਂ ਨੇ ਪਰਮੇਸ਼ਰ ਨੇ ਕੈਦ ਕਰ ਲਿਆ ਉੱਥੇ ਜਾ ਕੇ।
ਠੀਕ ਹੈ। ਹਾਂਜੀ।